ਕਿਸਾਨ ਯੋਜਨਾ ਵਾਲੇ ਦੋ ਹਜ਼ਾਰ ਰੁਪਏ ਨਹੀਂ ਆਏ ਤੇ ਜਾਂ ਫਿਰ ਨਹੀਂ ਆਉਂਦੇ ਖਾਤੇ ਦੇ ਵਿੱਚ, ਤਾਂ ਇਹ ਵੀਡੀਓ ਦੇਖੋ। ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗੇ ਕਿ ਕਿਵੇਂ ਚੈੱਕ ਕਰਨੇ ਨੇ ਤੇ ਜੇਕਰ ਤੁਹਾਡੇ ਪੈਸੇ ਰੁਕੇ ਹੋਏ ਨੇ, ਨਹੀਂ ਆਉਂਦੇ ਤੁਹਾਡੇ ਖਾਤੇ ਦੇ ਵਿੱਚ, ਤਾਂ ਉਹ ਪੈਸੇ ਤੁਸੀਂ ਕਿਵੇਂ ਆਪਣੇ ਖਾਤੇ ਦੇ ਵਿੱਚ ਲਿਆ ਸਕਦੇ ਹੋ, ਦੇਖ ਸਕਦੇ ਹੋ। ਸਟੈਪ ਬਾਏ ਸਟੈਪ ਸਾਰੀ ਚੀਜ਼ਾਂ ਦੱਸਾਂਗੇ। ਤਾਂ ਦੋਸਤੋ, ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਅਤੇ ਲਾਈਕ। ਤਾਂ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਆ ਅਸਲੀ ਖਬਰ ਬਾਰੇ। ਤਾਂ ਦੇਖੋ ਜੀ, ਪ੍ਰਧਾਨ ਮੰਤਰੀ pm kisan samman nidhi ਸਤਾਰ੍ਹਵੀਂ ਇੰਸਟਾਲਮੈਂਟ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੰਗਲਵਾਰ ਨੂੰ ਵਾਰਾਣਸੀ ਵਿੱਚ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ ਸਤਾਰ੍ਹਵੀਂ ਕਿਸ਼ਤ ਜਾਰੀ ਕੀਤੀ। ਇਸ ਕਾਰਨ ਇਸ ਯੋਜਨਾ ਤਹਿਤ ਕਰੀਬ ਨੌ ਪੁਆਇੰਟ ਛੱਬੀ ਕਰੋੜ ਕਿਸਾਨਾਂ ਦੇ ਖਾਤਿਆਂ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਟ੍ਰਾਂਸਫਰ ਕੀਤੇ ਗਏ। ਇਸ ਸਕੀਮ ਵਿੱਚ ਕਿਸਾਨਾਂ ਨੂੰ ਇੱਕ ਸਾਲ ਵਿੱਚ ਦੋ ਹਜ਼ਾਰ ਰੁਪਏ ਦੀਆਂ ਤਿੰਨ ਕਿਸ਼ਤਾਂ, ਕੁੱਲ ਵਿੱਚ ਛੇ ਹਜ਼ਾਰ ਰੁਪਏ ਭੇਜੇ ਜਾਂਦੇ ਹਨ। ਤੀਜੀ ਵਾਰ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਨਰਿੰਦਰ ਮੋਦੀ ਨੇ ਸਭ ਤੋਂ ਪਹਿਲਾਂ ਕਿਸਾਨ ਯੋਜਨਾ ਨਾਲ ਸੰਬੰਧਿਤ ਫਾਈਲਾਂ 'ਤੇ ਦਸਤਖਤ ਕੀਤੇ ਅਤੇ ਇਸ ਸਕੀਮ ਦੀ ਸੋਲ੍ਹਵੀਂ ਕਿਸ਼ਤ ਅਠਾਈ ਫਰਵਰੀ ਦੀ ਸ਼ਾਮ ਨੂੰ ਜਾਰੀ ਕਰ ਦਿੱਤੀ। ਤੇ ਜੇਕਰ ਅਜੇ ਵੀ ਇਹ ਤੁਹਾਡੇ ਖਾਤੇ ਵਿੱਚ ਨਹੀਂ ਆਏ, ਤਾਂ ਦੇਖੋ ਕਿਵੇਂ ਚੈੱਕ ਕਰ ਸਕਦੇ ਆ ਇਹ ਪੈਸੇ। ਸਭ ਤੋਂ ਪਹਿਲਾਂ ਤੁਸੀਂ ਅਧਿਕਾਰਿਤ ਵੈਬਸਾਈਟ 'ਤੇ ਜਾਣਾ, ਜਿਹੜੀ ਕਿ pm kisan dot government dot in 'ਤੇ। ਫਿਰ ਆਪਣੇ ਹੋਮ ਪੇਜ 'ਤੇ ਸੰਬੰਧਿਤ ਕਲਿੱਕ 'ਤੇ ਕਲਿੱਕ ਕਰਨਾ ਹੈ, ਜਿੱਥੇ ਲਿਖਿਆ ਹੋਏਗਾ ਕਿਸਾਨ ਭਾਈ, ਤੇ ਫਿਰ ਆਪਾਂ ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਨੰਬਰ ਦਰਜ ਕਰਨਾ ਹੈ। ਫਿਰ ਕੈਪਚਾ ਲਿਖਿਆ ਹੋਏਗਾ, ਥੱਲੇ ਕੁਝ ਅੱਖਰ ਲਿਖੇ ਹੁੰਦੇ ਨੇ ਜਿਵੇਂ ਐਚ ਟੀ ਫੋਰ ਇੱਦਾਂ ਤਰ੍ਹਾਂ, ਉਹ ਭਰਨੇ ਨੇ। ਫਿਰ ਗੈਟ ਸਟੇਟਸ 'ਤੇ ਕਲਿੱਕ ਕਰਨਾ ਹੈ। ਫਿਰ ਆਪਣੀ ਜਿਹੜੀ ਆਖਰੀ ਕਿਸ਼ਤ ਹੈ ਆਪਣੇ ਖਾਤੇ ਦੇ ਵਿੱਚ ਆਈ ਹੋਈ, ਉਹ ਦਿਖਾ ਦੇਣਗੇ ਵੀ ਇਹ ਤੁਹਾਡੇ ਫੋਨ ਦੇ ਵਿੱਚ, ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਚੁੱਕੇ ਨੇ। ਜੇਕਰ ਨਹੀਂ ਆਏ ਤਾਂ ਫਿਰ ਤੁਹਾਨੂੰ ਕੀ ਕਰਨਾ ਹੈ? ਤਾਂ ਫਿਰ ਦੋਸਤੋ, ਤੁਸੀਂ ਕੀ ਕਰਨਾ ਹੈ, ਜਾਣਾ ਹੈ ਆਪਣੇ ਨੇੜੇ ਦੇ ਖੇਤੀ ਸੈਂਟਰ ਜਾਂ ਫਿਰ ਕਿਸੇ ਵੀ ਆਪਣੇ ਕੰਪਿਊਟਰ ਸੈਂਟਰ ਵਾਲੇ ਕੋਲ। ਉੱਥੇ ਜਾ ਕੇ ਤੁਸੀਂ ਇੱਕੋ ਹੀ ਗੱਲ ਕਹਿਣੀ ਹੈ ਕਿ ਸਾਡੀ ਕੇ ਵਾਈ ਸੀ ਕਰ ਦਿਓ। ਜੇਕਰ ਤੁਹਾਡੇ ਕੇ ਵਾਈ ਸੀ ਨਹੀਂ ਹੋਈ ਹੋਈ ਤਾਂ ਪੈਸੇ ਰੁਕੇ ਹੋਏ ਨੇ। ਜੇਕਰ ਕੇ ਵਾਈ ਸੀ ਡਨ ਹੈ ਤਾਂ ਤੁਹਾਡੇ ਖਾਤੇ ਵਿੱਚ ਪੈਸੇ ਜ਼ਰੂਰ ਆ ਗਏ ਨੇ। ਜੇਕਰ ਤੁਹਾਡੇ ਖਾਤੇ ਵਿੱਚ ਸ਼ੋਅ ਨਹੀਂ ਹੋ ਰਹੇ ਤਾਂ ਤੁਸੀਂ ਇਸ ਤਰ੍ਹਾਂ ਚੈੱਕ ਕਰ ਸਕਦੇ ਹੋ। ਅਤੇ ਜੇਕਰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਇਸ ਦੇ ਰਿਗਾਰਡਿੰਗ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਹੋ। ਧੰਨਵਾਦ ਦੋਸਤੋ। ਵੀਡੀਓ ਕਿਵੇਂ ਦੀ ਲੱਗੀ, ਥੱਲੇ ਆਪਣੇ ਵਿਚਾਰ ਜ਼ਰੂਰ ਦੱਸਣਾ।